ਬਿਲਕੁਲ 100% ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਲੈਕਚਰ ਲੜਨ ਦਾ ਤੇ ਪਹਿਲੇ ਹੀ ਸਵਾਲ ਨਹੀਂ ਕਿਉਂਕਿ ਅਸੀਂ ਹੈ ਹੀ ਕਾਂਗਰਸ ਨਾਲ ਉਹਨਾਂ ਦੇ ਕੁਝ ਬੁੱਧੇ ਹੈ ਸਨ ਜਿ세 ਥੋੜੇ ਜੋ ਅਪਸੈਟ ਸਨ ਕਿ ਸਾਡੇ ਨੌਜਵਾਨ ਬੱਚੇ ਦੀ ਜਦੀ ਸ਼ਹਾਦਤ ਹੋਈ ਹੈ ਉਹ ਕਾਂਗਰਸ ਨੇ ਅਜੇ ਉਸ ਜ਼ਿਲ੍ਹੇ ਦੇ ਵਿੱਚ ਤੇ ਪੰਜਾਬ ਲੈਵਲ ਤੇ ਉਸ ਤਰ੍ਹਾਂ ਆਵਾਜ਼ ਨਹੀਂ ਉਠਾਈ ਜਿਸ ਤਰ੍ਹਾਂ ਸਮਿਤੀ ਦੇਸੀ ਉਠਾਣ ਪਈ ਮੈਂ ਉਹਨਾਂ ਨੂੰ ਯਕੀਨ ਦਵਾਇਆ ਸੀ ਕਿ ਜੇ ਤੇ ਕੈਂਡੀਡੇਟਸ ਫਾਈਨਲੀ ਹੋ ਗਏ ਫਾਈਨਲ ਹੋ ਕੇ ਜੋ ਹੀ ਪ੍ਰਚਾਰ ਚ ਨਿਕਲਾਂਗੇ ਤੇ ਇੱਕ ਵੱਡਾ ਮੁੱਦਾ ਰਹੇਗਾ ਨਾਲ ਹੀ ਸਾ ਜੀਤਬਿੰਦਰ ਸਿੰਘ ਸਿੱਧੂ ਸਾਹਿਬ ਨੇ ਇਹ ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਕਿ ਜੇ ਗੁਰੂ ਮਾਰਾ ਸਾਹਿਬ ਨੇ ਮਿਹਰ ਕੀਤੀ ਤੁਸੀਂ ਸਾਥ ਦਿੱਤਾ ਬਠਿੰਡੇ ਦੇ ਲੋਕਾਂ ਨੇ ਮੈਨੂੰ ਕਾਮਯਾਬ ਕੀਤਾ ਤੇ ਵੱਡੀ ਲੜਾਈ ਸਿੱਧੂ ਮੂਸੇਵਾਲੇ ਨੂੰ ਜਸਟਿਸ ਦਵਾਣ ਦੀ ਮੈਂ ਪਾਰਲੀਮੈਂਟ ਚ ਲੜਾਂਗਾ ਤੇ ਅਸੀਂ ਫੇਰ ਦਿੱਤਾ ਸੀ ਕਿ 27 ਵਿੱਚ ਇਲੈਕਸ਼ਨ ਪੰਜਾਬ ਦੇ ਵਿੱਚ ਜਦੋਂ ਇਲੈਕਸ਼ਨ ਹੋਈ ਤੇ ਕਾਂਗਰਸ ਦੀ ਸਰਕਾਰ ਬਣੀ ਅਸੀਂ ਆਂਦੇ ਪਹਿਲੇ ਮਹੀਨਿਆਂ ਦੇ ਵਿੱਚ ਹੀ ਕਿਉਂਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਇਹ ਆਈਸੋਲੇਟਡ ਇਨਸੀਡੈਂਟ ਨਹੀਂ ਇਹ ਬਕਾਇਦਾ ਤੌਰ 'ਤੇ ਏਜੰਸੀਆਂ ਵੱਲੋਂ ਕਰਾਇਆ ਗਿਆ ਪੰਜਾਬ ਦਾ ਇੱਕ ਨੌਜਵਾਨ ਜਿਹਦੀ ਸਾਰੀ ਦੁਨੀਆ ਵਿੱਚ ਗੱਲ ਸੀ ਕਿ ਇਹ ਉਸ ਨੂੰ ਪੰਜਾਬ ਦੀ ਬੁਲੰਦ ਆਵਾਜ਼ ਨੂੰ ਰੋਕਣ ਦੀ ਕੋਸ਼ਿਸ਼ ਹੈ ਉਸ ਸਾਜ਼ਿਸ਼ ਦੇ ਵਿੱਚੇ ਕੌਣ-ਕੌਣ ਇਨਵੋਲਡ ਹੈ ਉਹਦਾ ਪਰਦਾ ਫਾਸ਼ ਕੀਤਾ ਜੇ ਅਸੀਂ ਫੇਰ ਦਿੱਤਾ ਹੈ ਵਿਸ਼ਵਾਸ ਦਿਵਾਇਆ ਹੈ ਪਾਰਲੀਮੈਂਟ 'ਚ ਵੀ ਲੜਾਈ ਕਾਂਗਰਸ ਲੜੇਗੀ ਤੁਹਾਡੀ ਤੇ ਅਸੀਂ ਸਟੇਟ ਦੇ ਵਿੱਚ ਵੀ ਇਸ ਮੁੱਦੇ ਨੂੰ ਨੰਬਰ 1 ਮੁੱਦਾ ਰੱਖਦੇ ਹੋਏ ਤੇ ਉਹ ਇਹੀ ਗੱਲ ਉਹਨਾਂ ਉਹ ਵਿਸ਼ਵਾਸ ਚਾਹੁੰਦੇ ਸੀ ਕੁਝ ਲੋਕਲਾਈਜ਼ਡ ਮਸਲੇ ਆ ਸੀ ਕਿਉਂਕਿ ਸਿੱਧੂ ਭੂਸੇਵਾਲਾ ਸਾਹਿਬ ਖੁਦ ਮਾਨਸੇ ਤੋਂ ਲੈ ਕੇ ਲੜ ਚੁੱਕੇ ਸੀ ਉਹ ਵੀ ਅਸੀਂ ਕਾਂਗਰਸ ਦੀ ਬੈਠ ਕੇ ਕਰ ਲੋ ਹਾਂਜੀ ਕਾਂਗਰਸ ਦੀ ਸਪੋਰਟ ਕਰਨੀ 100% ਕਰ ਉਹ ਸਾਡੀ ਕਰਨਗੇ ਹੋਰ ਕਿਦੀ ਕਰਨੀ